ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਦੋਸਤੋ। ਇੱਕ ਆਪਾਂ ਆਮ ਹੀ ਪੰਜਾਬੀ ਦੇ ਵਿੱਚ ਗੱਲ ਕਰਦੇ ਹੁੰਦੇ ਆ ਵੀ ਉੜਦਾ ਤੀਰ ਲੈਣਾ, ਇਹਦਾ ਮਤਲਬ ਕੀ ਹੋਇਆ ਉੜਦਾ ਤੀਰ ਲੈਣਾ? ਆਹ ਵੀਡੀਓ ਉਹਨੂੰ ਬਿਲਕੁਲ ਸਹੀ ਢੰਗ ਨਾਲ ਸਮਝਾ ਦੂ ਵੀ ਤੁਰੀ ਜਾਂਦੀ ਬਿਪਤਾ ਨੂੰ ਆਪਦੇ ਗਲ ਪਾ ਲੈਣਾ, ਆਪਦੇ ਗਲ 'ਚ ਫਾਹਾ ਪਾ ਲੈਣ ਵਾਲੀ ਗੱਲ ਹੈ ਉੜਦਾ ਤੀਰ ਲੈਣਾ। ਆ ਜੋਗੀ ਦੀ ਇਹ ਇੱਕ ਵੀਡੀਓ ਮੇਰੇ ਕੋਲੇ ਆਈ ਹੈ, ਕਿਸੇ ਦੋਸਤ ਨੇ ਭੇਜੀ ਹੈ, ਤੇ ਇਹਦੀ ਗੱਲ ਸਮਝ ਲਿਓ, ਇਹ ਆਪ ਹੀ ਦੱਸੂਗਾ ਤੇ ਤੁਸੀਂ ਸਮਝ ਜਾਓਗੇ ਵੀ ਉੜਦਾ ਤੀਰ ਲੈਣ ਦਾ ਮਤਲਬ ਕੀ ਹੁੰਦਾ। ਬਾਕੀ ਮੈਂ ਸਮਝਾਊਂ।
हाँ, मैं इसे कटवा रहा हूँ, जहर मेरे अंदर जाएगा, मैं इलाज करूंगा अपना, ठीक है?
आप डॉक्टरी इलाज नहीं कराने
डॉक्टरी इलाज नहीं कराने का, ये बात माननी है आपकी।
ठीक है।
ठीक है।
जिम्मेदारी आप आप मर गए हो।
जिम्मेदारी मेरी। मेरी जिम्मेदारी।
मरो चाहे बचो, ये जिम्मेदारी आपकी।
मेरी जिम्मेदारी है।
हमने आपको दस हजार रुपए कैश एक मिनट दिखा दो।
दस हजार रुपए मिल गए।
ਹਾਂਜੀ ਦੋਸਤੋ, ਇੱਥੋਂ ਤੱਕ ਤੁਸੀਂ ਵੀਡੀਓ ਸਮਝ ਗਏ ਹੋਵੋਗੇ ਕਿ ਇਹ ਸਪੇਰਾ ਹੈ, ਕੋਬਰਾ ਸੱਪ ਇਹਨੇ ਫੜਿਆ ਹੋਇਆ। ਪਬਲਿਕ ਦੇ ਵਿੱਚ ਇਹਨੇ ਦਸ ਹਜ਼ਾਰ ਦੀ ਸ਼ਰਤ ਲਾਈ ਹੈ ਕਿ ਮੈਂ ਇਸ ਕੋਬਰੇ ਤੋਂ ਆਪਦੇ ਡੰਗ ਮਰਵਾਊਂਗਾ, ਦਸ ਹਜ਼ਾਰ ਰੁਪਈਆ ਮੇਰੇ ਨਾਲ ਸ਼ਰਤ ਲਾ ਲਓ, ਮੈਂ ਆਪੇ ਆਪਦਾ ਇਲਾਜ ਕਰੂੰਗਾ ਤੇ ਕਿਸੇ ਕਿਸਮ ਦਾ ਕੋਈ ਡਾਕਟਰੀ ਇਲਾਜ ਨਹੀਂ ਕਰਵਾਊਂਗਾ। ਚਲੋ, ਪਹਿਲੀ ਗੱਲ ਤਾਂ ਬੇਵਕੂਫੀ ਵੀ ਉਹ ਕੋਬਰਾ ਸੱਪ ਹੈ ਯਾਰ, ਉਹ ਰਬੜ ਦਾ ਸੱਪ ਨਹੀਂ ਹੈਗਾ ਜਾਂ ਉਹ ਬਿਨਾਂ ਜ਼ਹਿਰ ਵਾਲਾ ਨਹੀਂ। ਆ ਇਹਨੇ ਦੰਦੀ ਵਢਾ ਲਈ, ਇੱਥੇ ਇਹਨੇ ਸੱਪ ਤੋਂ ਬਾਈਟ ਕਰਵਾ ਲਈ, ਦੰਦੀ ਵਢਾ ਲਈ। ਹੁਣ ਇਹ ਉੜਦਾ ਤੀਰ ਲੈ ਲਿਆ। ਮੈਂ ਅਕਸਰ ਕਹਿਣਾ ਹੁੰਦਾ, ਮੈਂ ਚੈਲੰਜ ਕਰਦਾ, ਚਾਹੇ ਉਹ ਬਡਰੁੱਖਾਂ ਵਾਲੇ ਆ, ਚਾਹੇ ਮਲਕਾਣੇ ਵਾਲੇ ਆ, ਚਾਹੇ ਕਿਤੇ ਹੋਰ ਬਠਿੰਡੇ ਦੇ ਨੇੜੇ ਤੇੜੇ ਆ। ਪਿਛਲੇ ਦਿਨੀ ਮੇਰੀ ਕਈ ਇਹਨਾਂ ਕਈਆਂ ਇਹਨਾਂ ਦੇ ਵੈਦਾਂ ਨਾਲ ਵੀ ਗੱਲ ਹੋਈ ਹੈ, ਜਿਹੜੇ ਵੈਦ ਕਹਿੰਦੇ ਅਸੀਂ ਇਲਾਜ ਕਰਦੇ ਹਾਂ। ਚਲੋ ਜੋਗੀਆਂ ਨਾਲ ਤਾਂ ਮੇਰੀ ਅਕਸਰ ਹੀ ਗੱਲ ਹੁੰਦੀ ਆ ਵੀ ਉਹ ਵਾਕਈ ਕਹਿੰਦੇ ਆ ਵੀ ਨਹੀਂ ਬਾਈ ਜੀ, ਇਹ ਜਿਹੜਾ ਹੈਗਾ ਜ਼ਹਿਰੀਲੇ ਸੱਪ ਦਾ ਇਲਾਜ ਅਸੀਂ ਨਹੀਂ ਕਰ ਪਾਉਂਦੇ, ਅਸੀਂ ਜਿਹੜਾ ਹੈਗਾ ਬਿਨਾਂ ਜ਼ਹਿਰ ਵਾਲੇ ਦਾ ਇਲਾਜ ਕਰਕੇ ਮਸ਼ਹੂਰ ਹੋ ਜਾਂਦੇ ਹਾਂ। ਤਾਂ ਸੋ ਇਹ ਵੀ ਉਸੇ ਚੀਜ਼ ਦੇ ਨਾਲ ਤੁਹਾਨੂੰ ਰਿਲੇਟਡ ਗੱਲ ਦੱਸੀ ਹੈ ਵੀ ਇਹਨੇ ਡੰਗ ਮਰਵਾਇਆ, ਡੰਗ ਮਰਵਾ ਕੇ ਉਹਨਾਂ ਤੋਂ ਪੈਸੇ ਲੈ ਲਏ ਦਸ ਹਜ਼ਾਰ ਦੀ ਵੀ ਮੈਂ ਆਪਦਾ ਇਲਾਜ ਆਪੇ ਕਰੂੰਗਾ। ਤੇ ਬਾਈ ਜੀ ਇਲਾਜ ਤਾਂ ਕੀ ਹੋਣਾ ਸੀ, ਕਿਉਂਕਿ ਜਦੋਂ ਜ਼ਹਿਰ ਤੁਹਾਡੇ ਅੰਦਰ ਫੈਲ ਗਿਆ ਤਾਂ ਇਲਾਜ ਕਿਵੇਂ ਹੋਣਾ ਸੀ? ਤਾਂ ਇੱਕ ਘੰਟੇ ਬਾਅਦ ਆ ਪਿਆ, ਆਤਮਾ ਤੇ ਪ੍ਰਮਾਤਮਾ ਦਾ ਹੋ ਗਿਆ ਮੇਲ। ਸਿਰਫ ਦਸ ਹਜ਼ਾਰ ਰੁਪਏ ਪਿੱਛੇ ਇਹਨੇ ਆਪਦੀ ਜਾਨ ਗਵਾ ਲਈ ਤੇ ਲੋਕਾਂ ਨੂੰ ਚੰਗਾ ਮੈਸੇਜ ਦੇ ਗਿਆ ਇਹ ਕਿ ਦੋਸਤੋ ਉੜਦਾ ਤੀਰ ਨਾ ਲਿਓ, ਜ਼ਹਿਰੀਲੇ ਸੱਪ ਦਾ ਇਲਾਜ ਸਿਰਫ ਤੇ ਸਿਰਫ ਡਾਕਟਰੀ ਇਲਾਜ ਹੈ, ਝਾੜ ਫੂਕ, ਦੇਸੀ ਦਵਾਈ, ਟੂਣਾ ਟੋਟਕਾ ਇਹਦਾ ਇਲਾਜ ਨਹੀਂ ਹੈਗਾ। ਸੋ ਦੋਸਤੋ, ਵੀਡੀਓ ਪਾਉਣ ਦਾ ਮਕਸਦ ਇਹੀ ਹੈ ਵੀ ਇਦਾਂ ਦੇ ਚੱਕਰਾਂ 'ਚ ਨਾ ਫਸੋ। ਜੇ ਕੋਈ ਸਨੇਕ ਬਾਈਟ ਹੋ ਜਾਂਦੀ ਹੈ ਤਾਂ ਹਮੇਸ਼ਾ ਹਸਪਤਾਲ ਜਾਓ, ਉੱਥੇ ਆਪਦਾ ਡਾਕਟਰੀ ਇਲਾਜ ਕਰਾਓ ਤੇ ਆਪਦੀ ਜ਼ਿੰਦਗੀ ਬਚਾਓ।